ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਘੋਲੀਏ ਖੁਰਦ ਦੇ ਵਿੱਚ। ਘੋਲੀਆ ਕਲਾਂ, ਘੋਲੀਆ ਖੁਰਦ, ਇਹ ਆਪਸ ਦੇ ਵਿੱਚ ਗਵਾਂਢੀ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਵੈੜ ਵਿਕਾਊ ਆ ਮਿੱਤਰੋ। ਜਿਹੜੇ ਅੰਗ ਦੀ, ਜਿਹੜੇ ਰੰਗ ਦੀ ਤੁਸੀਂ ਮਨਾ ਮੂੰਹੀ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਚਿੱਟੇ ਰੰਗ ਦੇ ਵਿੱਚ ਕਾਲਾ ਕੰਨ ਤੁਸੀਂ ਵੱਧ ਮੰਗਦੇ ਆ ਨਾ ਮਿੱਤਰੋ, ਤੇ ਉਹ ਵੈੜ ਤੁਹਾਡੇ ਲਈ ਲੈ ਕੇ ਆ ਗਿਆ। ਪਹਿਲਾਂ ਦੱਸ ਦੇਵਾਂ ਵੀਡੀਓ ਦੇ ਵਿੱਚ ਕੋਈ ਛੋਟੀ ਮੰਨ ਕੇ ਕੋਈ ਮੀਡੀਅਮ ਮੰਨ ਕੇ ਨਾ ਆਇਓ, ਇਹ ਵੈੜ ਪੂਰੀ ਡਬਲ ਕੱਦ ਦੀ ਆ, ਸੂਈ ਸਵਾਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ ਵਾ ਮਿੱਤਰੋ। ਕਿੰਨਾ ਦੁੱਧ ਦੇ ਦੂਗੀ, ਕੀ ਤਜਰਬਾ, ਆਓ ਮਾਲਕ ਨਾਲ ਕਰਦੇ ਆ ਗੱਲਬਾਤ ਸਾਡੀ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ?
ਠੀਕ ਹੈ ਜੀ, ਵਧੀਆ ਜੀ। ਹਾਂ, ਹਾਂਜੀ।
ਅੱਛਾ, ਇੱਕ ਵਾਰੀ ਜਿੱਥੇ ਖੜੇ ਆਪਾਂ ਨਾਮ ਦੱਸ ਦਈਏ ਬਾਈ।
ਆਪਣਾ ਪਿੰਡ ਹੀ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਜੀ, ਜੀ ਨਾਮ ਕੀ ਆ ਗਿਆ ਬਾਈ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ।
ਬਲਵਿੰਦਰ ਬਾਈ, ਜਿਹੜੀ ਵੈੜ ਵੇਚਣੀ ਆਪਾਂ, ਇਹ ਸੂਆ ਕਿੰਨਵਾਂ ਸੂਈ ਹੈ ਬਾਈ?
ਇਹ ਦੂਜੇ ਸੂਏ ਆ।
ਦੂਜੇ ਸੂਏ ਸੂਈ ਆ,
ਹਾਂ, ਸਾਈਡਾਂ ਵਾਲੇ ਦੰਦ ਜੇ ਜਵਾਨ ਪੂਰੀ ਹੋਣੀ ਹੋਈ ਆ, ਬਰਾਬਰ ਜੇ ਕੀਤੇ ਨੇ।
ਠੀਕ, ਬਰਾਬਰ ਕੀਤੇ। ਅੱਛਾ, ਕਿੰਨੇ ਦਿਨ ਹੋ ਗਏ ਬਾਈ ਇਹ ਸੂਈ ਨੂੰ?
ਇਹ ਕੱਲ੍ਹ ਸੂਈ ਸੀ ਬਾਰਾਂ ਕੁ ਵਜੇ।
ਜੇਰ ਜੂਰ ਓਕੇ ਵੀਰੇ?
ਜੇਰ ਸਾਰੀ ਸਭ ਵਧੀਆ ਪਈ ਆ, ਵੀਡੀਓ ਆਪਣੇ ਕੋਲੇ ਆ।
ਠੀਕ ਹੈ, ਵੱਛੀ ਦੇਗੀ ਹੈ ਨਾ ਬਾਈ?
ਹਾਂਜੀ, ਇਹ ਵੀ ਵੱਛੀ ਆਪਣੇ ਚੰਗੇ ਟੀਕੇ ਦੀ ਆ, ਇਹ ਵੀ ਇਸ ਦੀ।
ਠੀਕ ਹੈ, ਠੀਕ ਹੈ ਬਾਈ। ਅੱਛਾ, ਪਹਿਲੇ ਸੂਏ ਕਿੰਨਾ ਦੁੱਧ ਆਪਾਂ ਇਹਦੇ ਥੱਲੋਂ ਚੋਲਿਆ ਸੀ ਬਾਈ?
ਇਹ ਸੀਗਾ ਜੀ ਚੌਵੀ ਤੋਂ ਪੱਚੀ ਕਿਲੋ ਚ।
ਚੌਵੀ ਤੋਂ ਪੱਚੀ ਕਿਲੋ ਦੁੱਧ ਆਪਾਂ ਪਹਿਲੇ ਸੂਏ ਚੋਲਿਆ ਸੀ ਇਹਦੇ ਥੱਲੋਂ।
ਹੂੰ ਹਾਂ।
ਗੱਲ ਇਹ ਆ ਵੀ ਹੁਣ ਚੋਣ ਚੰਨ ਚੰਗਾ ਲੱਗਾ ਬਾਈ, ਸੀਲ ਆ ਜਮਾ, ਬਸ ਜਿਹੜਾ ਮਰਜ਼ੀ ਲੈ ਜਾਵੇ, ਕੋਈ ਬੁੜੀ ਲੈ ਜਾਏ, ਬੰਦਾ ਲੈ ਜਾਏ, ਅੰਦਰ ਜਾ ਕੇ ਹੈ।
ਹਾਂਜੀ, ਐਂ ਵਧੀਆ ਜਮਾ ਜਮਾ ਮਰਜੀ ਬਿਨਾਂ ਦੇਣੇ ਤੋਂ ਚਲੋ ਭਾਵੇਂ। ਨਾ, ਹਾਂ ਹਾਂ, ਕੋਈ ਮਰਜ਼ੀ।
ਠੀਕ ਹੈ ਬਾਈ। ਅੱਛਾ, ਪਲੀ ਪੁਲੀ ਚੰਗੀ ਹੈ ਹਨਾ ਬਾਈ?
ਇਹਨੂੰ ਤਿੰਨ ਬੋਰੀਆਂ ਤਾਂ ਆਪਾਂ ਦੂਜੀਆਂ ਚਾਰ ਤੇ ਚਾਰ ਗੱਲ ਨਹੀਂ।
ਹਾਂ, ਨਹੀਂ ਦੱਸਦੀ ਆ ਬਾਈ, ਸੰਭਾਲ ਹੋਈ ਆ ਤਾਂ ਹੀ ਦੱਸਦੀ ਆ, ਭਲਵਾਨ ਤਾਂ ਮੈਦਾਨ ਦੇ ਵਿੱਚ ਪਲਿਆ ਹੀ ਦੱਸੂਗਾ ਬਾਈ।
ਹੂੰ ਹੂੰ ਹੂੰ
ਅੱਛਾ, ਐ ਜਿਵੇਂ ਲੱਗਦੀ ਦੇਖਣ ਨੂੰ ਆਪਾਂ ਨੂੰ ਲੇਵੇ ਦੇ ਵਿੱਚ ਪਾਸਾ, ਇਹ ਪਾਸਾ ਕਿ ਭਾਲਾ?
ਭਾਲ ਆਈ ਇਹ।
ਭਾਲਾ ਇਹ ਹੈ। ਠੀਕ ਆ ਬਾਈ।
ਹੂੰ ਹੂੰ
ਅੱਛਾ, ਚੋਣ ਹੁਣ ਤਾਂ ਸੁਬਾਹ ਤਾਂ ਤੁਸੀਂ ਚਵਾਈ ਕੀਤੀ ਹੋਊਗੀ ਬਈ ਹਨਾ,
ਹਾਂ, ਤੜਕੇ ਸੱਤ ਕੁ ਵਜੇ ਚੋਈ ਆ ਇਹਨਾਂ ਦੀ।
ਕਿੰਨਾ ਕੁ ਬੋਲਾ ਕੱਢ ਲਏ ਸੁਬਾਹ ਬਾਈ?
ਉਦੋਂ ਸੀਗਾ ਕੱਢਿਆ ਵੀ ਚਾਰ ਕਿਲੋ ਪੰਜ।
ਹੁਣ ਮੰਨ ਲਈਏ ਪੰਦਰਾਂ ਸੋਲਾਂ ਦੁੱਧ ਚਵਾ ਦੂਗੀ ਜੇ ਕੀ ਹੁਣ ਆਵੇ?
ਨਹੀਂ ਵੀ ਆਪਾਂ ਹਜੇ ਕਹਿੰਦੇ ਆ, ਕੱਲ੍ਹ ਇੱਕ ਹੱਥ ਨੇ ਕੱਲ੍ਹ ਚਵਾਈ ਹੋਈ ਆ, ਹੁਣ ਤਾਂ ਤੀਜੀ ਹੋਣੀ ਆ ਹੁਣ।
ਹਾਂ ਠੀਕ ਆ, ਤੀਜੀ ਚਵਾਈ ਤੇ ਪਤਾ ਲੱਗੂ ਹਨਾ।
ਹਾਂ ਹੂੰ
ਸਹੀ ਤਾਂ ਪ- ਚੌਥੀ ਪੰਜਵੀਂ ਤੇ ਗਾਂ ਖਾਲੀ ਹੋਣ ਤੋਂ ਬਾਅਦ ਦੱਸਦੀ ਹੈ ਵੀ ਕੀ ਆਈਡੀਆ ਵਾਲਾ ਐਡੀ ਵਹਿੜਾ ਚੌਦਾਂ ਪੰਦਰਾਂ ਦਾ ਦੁੱਧ ਦੇ ਦੂਗੀ ਯਾਰ।
ਹੂੰ ਇਹ ਇਹ ਤਾਂ ਹੈ। ਹਾਂਜੀ, ਚਾਹੀਦਾ ਇੰਨਾ ਕੁ ਤਾਂ ਮੌਜ ਨਾਲ।
ਹੂੰ, ਹੋਊਗਾ ਹੁਣ ਇਸ ਟਾਈਮ ਯਾਰ। ਚਲ ਬਾਕੀ ਚੋਲੂਗਾ ਅਗਲਾ ਹਨਾ, ਕੋਈ ਗੱਲ ਨਹੀਂ।
ਹੂੰ ਹੂੰ ਹਾਂਜੀ ਹਾਂ।
ਥਣ ਤੁਹਾਨੂੰ ਓਕੇ ਆ ਜਾਵਾਂ ਹੈ, ਕੋਈ ਵਾਧ ਘਾਟ ਭੂਰ ਜਾਂ ਨਾੜ ਗਾਣ ਕੋਈ ਨਹੀਂ, ਪੀੜੀ ਦੇ ਪਾਵੇ ਜਿਹਨੂੰ ਕਹਿੰਦੇ ਹਨਾ।
ਨਾ, ਆਹ ਤੁਹਾਡੇ ਸਾਹਮਣੇ ਸਾਰਾ ਕੁਛ।
ਵੇਖ ਬਈ ਮਿੱਤਰੋ, ਥਣ ਵੇਖੋ ਕਿਹਨਾਂ ਦੀ, ਕੱਦ ਕੁੱਦ ਵੇਲ ਬੂਲ ਓਕੇ ਦੀ ਰਿਪੋਰਟ ਆ ਜਾਵਾਂ।
ਹਾਂਜੀ, ਸੰਭਾਈ ਤਾਂ ਬਹੁਤ ਕੀਤੀ ਜੀ।
ਮੂਰਤ ਵਰਗੀ ਵੱਛੀ ਆ ਯਾਰ, ਕਹਿਣ ਤੋਂ ਭਾਵ ਆ। ਅੱਜ ਬਈ ਰੇਟ ਕੀ ਰਹੂਗਾ ਇਹਦਾ?
ਭਾਈ ਲੱਖ ਰੁਪਈਆ।
ਲੱਖ ਰੁਪਈਆ।
ਕੋਈ ਕਰਦਾ ਕੋਈ ਨਹੀਂ ਜੀ, ਜਿਹੜਾ ਫੋਨ ਲਾਊਗਾ।
ਮਾਣ ਤਾਣ ਹੋ ਜਾਊਗਾ ਫਿਰ ਹੁਣ ਬਈ ਅੱਜ ਤੁਸੀਂ ਮਾਣ ਤਾਣ ਨਾਲ ਮਿਲ ਜੂਗੀ ਤੁਹਾਨੂੰ ਮੰਨ ਲਓ, ਤੇ ਅੱਜ ਇਹਨੂੰ ਟਿਕਾ ਕੇ ਝੋਲਿਓ, ਵੱਛੀ ਇਹਦੀ ਸਾਂਭ ਲਿਓ। ਪੰਦਰਾਂ ਹਜ਼ਾਰ ਦੀ ਵੱਛੀ ਅੱਠ ਨੌ ਮਹੀਨਿਆਂ ਨੂੰ ਵੈੜ ਰਹਿ ਜੂਗੀ ਤੁਹਾਨੂੰ ਮਿੱਤਰੋ ਓਕੇ ਦੀ ਰਿਪੋਰਟ ਦੇ ਵਿੱਚ। ਤੇ ਤੋਕੜ ਗੱਭਣ ਕਰਕੇ ਜਿਹਨੂੰ ਮਰਜ਼ੀ ਸੱਤਰ ਪਝੱਤਰ ਦਾ ਰੱਸਾ ਫੜਾ ਦਿਆ ਜੇ, ਜਦੋਂ ਦੁੱਧ ਚੌਦਾਂ ਪੰਦਰਾਂ ਕਿਲੋ ਹੋਇਆ ਉਹਨਾਂ ਹੱਸ ਕੇ ਲੈ ਜਾਣੀ। ਕਾਲੇ ਕੰਨ ਆ ਮਿੱਤਰੋ, ਚਿੱਟੇ ਰੰਗ ਦੇ ਵਿੱਚ, ਪੂਰੀ ਪਲੀ ਸੰਭੀ ਵਜਨ ਵਾਲੀ, ਜਾਨ ਵਾਲੀ, ਲਹੂ ਪਾਣੀ ਵਾਲੀ ਵੈੜ ਆ। ਇਹੋ ਜਿਹੇ ਸੌਦੇ ਖਰੀਦਿਆ ਕਰੋ ਜਿਨ੍ਹਾਂ ਨੇ ਦੁੱਧ ਦੇ ਵਿੱਚ ਕਾਮਯਾਬੀ ਪਾਉਣੀ ਆ। ਇਹ ਨਾ ਕਰਿਆ ਕਰੋ ਵੀ ਗਾਂ ਲੈ ਕੇ ਲੱਖ ਰੁਪਈਏ ਦੀ ਤੇ ਵੇਚ ਦਿਆ ਕਰੋ ਪੱਚੀ ਹਜ਼ਾਰ ਦੀ ਤੋਕੜ ਗੱਭਣ ਕਰਕੇ, ਉਹ ਦੁੱਧ ਪਾਏ ਦਾ ਇੱਕ ਪੈਸੇ ਦਾ ਤੁਹਾਡਾ ਫਾਇਦਾ ਨਹੀਂ ਮਿੱਤਰੋ, ਪਾਸੇ ਰੱਖ ਦਿਓ। ਕੋਈ ਟੱਕਰਾਂ ਮਾਰੇ ਦਾ ਨਹੀਂ ਫਾਇਦਾ, ਨਾ ਉਹ ਕਮਾਈ ਅੱਜ ਤੁਹਾਡੇ ਲੇਖੇ ਆਉਣੀ ਆ ਨਾ ਕੱਲ। ਗਾਂ ਲਵੋ ਟਿਕਾਣੇ ਦੀ, ਬਹਿ ਡੰਗ ਲਵੋ, ਦੋ ਸੂਏ ਚੋਵੋ, ਉਦੋਂ ਬਾਅਦ ਉਹਨੂੰ ਕਰਮ ਵਾਲੀ ਨੂੰ ਤੀਜੇ ਚੌਥੇ ਸੂਏ ਦੇ ਦਿਓ। ਲੈ ਵੀ ਮਿੱਤਰੋ, ਸੀਲ ਠੰਡੀ ਵੇਖੋ ਕਿਹੜਾ ਦੀ ਕਰਮ ਵਾਲੀ। ਐਂ ਹੀ ਬਾਈ ਬਹਿ ਗਿਆ ਥੱਲੇ ਧਾਰਾ ਮਾਰਨਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਲੈਣਾ ਨਹੀਂ ਦੇਣਾ ਨਹੀਂ। ਬਸ ਠੀਕ ਹੈ ਜੀ, ਓਕੇ ਜਮਾ। ਚੋਣ ਚਾਣ ਤਾਂ ਵਾਕਈ ਬਾਈ ਮੱਛੀ ਮੋਟਰੀ ਆ ਕਰਮ ਵਾਲੀ। ਤੇ ਰੇਟ ਜਿਹੜਾ ਇਹਦਾ ਇੱਕ ਲੱਖ ਰੁਪਈਆ ਰੱਖਿਆ ਪੂਰਾ। ਹੁਣ ਕਿਤੇ ਖੁੰਝੇ ਨਾ ਰਹਿ ਜਾਓ, ਟੁੱਟ ਕੇ ਪੈ ਜਾਓ। ਜਿਹੜੇ ਭਰਾ ਨੂੰ ਚੰਗੀ ਲੱਗੂਗੀ ਟੈਂਪੂ ਤੇ ਚੜਾ ਕੇ ਲੈ ਜਾਓ। ਗੱਲਬਾਤ ਲਈ ਨੰਬਰ ਨੋਟ ਕਰ ਲਓ ਵੀਰੇ, ਨੰਬਰ ਕਿੰਨਾ?
ਸਤਾਨਵੇਂ ਅੱਠ ਤੇਰਾਂ ਸਤਾਨਵੇਂ ਅੱਠ ਤੇਰਾਂ ਚੌਵੀ ਜ਼ੀਰੋ ਤਿਰਾਨਵੇਂ।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਵੀ, ਇਸ ਨੰਬਰ ਤੇ ਕਰ ਲਓ ਗੱਲਬਾਤ। ਧੰਨਵਾਦ।